ਵੀਰੇ, pamma ਬੋਲਦਾ।
Pamma ਬਾਈ ਜੀ ਆ ਗਏ ਨੇ।
ਬਾਈ ਜੀ, ਬਹੁਤ ਵਧੀਆ ਪਿਕਚਰ ਸੀ, ਅਲਟੀਮੇਟ ਐਕਸਪੀਰੀਅੰਸ ਸੀਗਾ ਮੂਵੀ ਦਾ, ਅਲਟੀਮੇਟ। ਜਿਸ ਹਿਸਾਬ ਨਾਲ ਮੂਵੀ ਐਕਸਪੈਕਟ ਕੀਤੀ ਸੀ, ਉਸ ਹਿਸਾਬ ਦੀ ਤੋਂ ਬਹੁਤ ਜ਼ਿਆਦਾ ਵਧੀਆ ਮੂਵੀ ਸੀ।
ਬਾਈ, ਕਿਵੇਂ ਦੀ ਲੱਗੀ warning?
ਪੰਮੇ ਕਰਕੇ ਦੇਖਣ ਆਇਆ, ਬਹੁਤ ਪੰਮੇ ਦਾ ਕਿਰਦਾਰ ਬਹੁਤ ਵਧੀਆ ਬਾਈ, ਬਹੁਤ ਨਜ਼ਾਰਾ ਬੰਨਦਾ, ਬੜੀ ਘੈਂਟ ਫਿਲਮਾਂ।
ਮੇਰੇ ਵਾਲੇ ਮੰਜੇ ਤੇ ਤਾਂ ਨਹੀਂ ਬੈਠੇ?
ਸਭ ਤੋਂ ਵਧੀਆ ਲੱਗੀ ਤੁਹਾਨੂੰ?
ਪੰਮੇ ਦੀ, ਹਾਂਜੀ।
ਭੋਰਤੀ।
ਪੰਜ ਵਿੱਚੋਂ ਤੁਸੀਂ 9 ਲਾ ਕੇ ਚਲੋ, ਵਧੀਆ 10 ਹੀ 10 ਹੀ ਦਊਂਗਾ ਮੈਂ, 5 ਚੋਂ 10 ਹੀ ਦਊਂਗਾ ਮੈਂ, ਵਧੀਆ ਮੂਵੀ ਸੀ।
ਕੋਠੜੀ ਚੋਂ ਬਾਹਰ ਜਿਹਨੂੰ ਉਹ ਮਾਰਨਾ ਹੈ, ਉਹ ਬੰਦਾ ਪੱਕਾ ਯਮਲੋ।
ਬਾਈ, warning 2 ਫਿਲਮ ਕਿਵੇਂ ਦੀ ਲੱਗੀ?
ਬਹੁਤ ਵਧੀਆ ਵੀਰੇ, ਸਿਰਾ ਐਕਟਿੰਗ ਹੈ, ਸਿਰਾ ਫਿਲਮ ਤੇ ਸਿਰਾ ਡਾਇਲੋਗ ਹੈ ਤੇ ਜੋ ਉਸਕੇ ਵਿੱਚ ਦਿਖਾਇਆ ਗਿਆ ਉਹ ਸਿਰਾ, ਸ਼ੁਰੂ ਤੋਂ ਲੈ ਕੇ ਐਂਡ ਤੱਕ ਸਿਰਾ ਹੀ ਹੈ ਬਸ।
ਭਾਜੀ, ਇੱਕ ਤਾਂ ਪੰਮੇ ਬਾਈ ਦੀ ਐਕਟਿੰਗ ਬਹੁਤ ਘੈਂਟ ਹੈ ਕਿ ਗੇਜੇ ਦੀ ਐਕਟਿੰਗ ਬਹੁਤ ਘੈਂਟ ਹੈ, ਬਹੁਤ ਸਿਰਾ ਮੂੰਹ ਐਕਟਿੰਗ ਹੈ।
ਇਹ 15 16 ਤਰ੍ਹਾਂ ਦੀਆਂ ਸੀਟੀਆਂ ਵਜਾ ਲੈਂਦਾ ਹੈ।
ਜਿਹੜੀ ਸੀਟੀ ਇਹਦੀ ਮੈਂ ਵਜਾਉਣੀ ਆ, ਉਹ ਨਹੀਂ ਇਹਨੂੰ ਆਉਂਦੀ।
ਅੱਛਾ ਵੀਰੇ, warning 2 ਫਿਰ ਕਿਵੇਂ ਦੀ ਲੱਗੀ?
ਬਹੁਤ ਵਧੀਆ ਲੱਗੀ ਜੀ।
ਤੁਹਾਨੂੰ ਕਿਵੇਂ ਦੀ ਲੱਗੀ?
ਬਹੁਤ ਵਧੀਆ ਸੀਗੀ।
ਕਿਹਦੀ ਐਕਟਿੰਗ ਸਭ ਤੋਂ ਵਧੀਆ ਲੱਗੀ ਤੁਹਾਨੂੰ?
ਪੰਮੇ ਦੀ, ਹਾਂਜੀ।
ਅੱਛਾ, ਫੈਮਿਲੀ ਨਾਲ ਦੇਖਣ ਵਾਲੀ ਫਿਲਮ ਹੈਗੀ ਇਹ?
ਫੈਮਿਲੀ ਨਾਲ
ਬੱਚੇ ਨਹੀਂ ਦੇਖ ਸਕਦੇ ਹੈਗੇ, ਹਾਂ, 18 ਪਲੱਸ ਹੈਗੀ ਹੈ, ਹਾਂਜੀ।
ਡਾਇਲੌਗਸ ਹੈਗੇ ਹਾਂ ਜਿਹੜੇ
ਪੰਜ ਵਿੱਚੋਂ ਕਿੰਨੇ ਸਟਾਰ ਦੋਗੇ ਤੁਸੀਂ?
ਚਾਰ ਦਵਾਂਗੇ ਜੀ।
4.5।
ਅੱਛਾ, ਸਭ ਤੋਂ ਵਧੀਆ ਕਿਸ ਦਾ ਰੋਲ ਲੱਗਿਆ?
ਪੰਮੇ ਦਾ।
ਪੰਮੇ ਦਾ ਤੇ ਗਿੱਪੀ ਗਰੇਵਾਲ ਦਾ, ਦੋਨਾਂ ਦਾ ਬਹੁਤ ਵਧੀਆ।
Thank you, thank you, thank you. ਅੱਛਾ, warning 2 ਜਿੰਨੀ ਧਮਾਕੇਦਾਰ ਮੂਵੀ ਹੈ, ਜਿੰਨਾ ਉਹਦੇ ਵਿੱਚ ਜੋਸ਼ ਆ, ਓਨਾ ਹੀ ਬਾਈਆਂ ਦੇ ਵਿੱਚ ਆ, ਦੇਖ ਕੇ ਪੂਰਾ warning 2। ਬਾਈ, ਕਿਵੇਂ ਦੀ ਲੱਗੀ warning 2?
ਬਹੁਤ ਵਧੀਆ ਜੀ, ਬਹੁਤ ਵਧੀਆ।
ਬਹੁਤ ਵਧੀਆ ਲੱਗੀ ਵੀਰੇ ਫਿਲਮ ਤਾਂ।
ਬਹੁਤ ਵਧੀਆ।
ਵਧੀਆ ਬਾਈ, ਪੰਮੇ ਕਰਕੇ ਦੇਖਣ ਆਇਆ, ਪੰਮੇ ਦਾ ਕਿਰਦਾਰ ਬਹੁਤ ਵਧੀਆ ਬਾਈ, ਬਹੁਤ ਨਜ਼ਾਰਾ ਬੰਨਦਾ, ਬੜੀ ਘੈਂਟ ਫਿਲਮਾਂ, ਪੂਰਾ ਪੈਸਾ ਵਸੂਲ ਆ ਬਾਈ, ਓਕੇ, ਪੂਰਾ ਕੰਮ ਖਿੱਚਵਾਂ।
ਅੱਛਾ ਬਾਈ, warning 3 ਵੀ ਆ ਰਹੀ ਹੈ, ਫਿਰ ਕਿੰਨਾ ਕੁ ਇੰਤਜ਼ਾਰ ਆ warning 3?
ਪਹਿਲੀ ਟਿਕਟਾਂ ਬੁੱਕ ਕਰਾ ਦਾਂਗੇ, ਪਹਿਲਾਂ ਹੀ ਕਰਾ ਦਾਂਗੇ ਅਸੀਂ ਤਾਂ, ਫੁੱਲ ਨਜ਼ਾਰਾ ਬਾਈ, ਪੂਰਾ ਕਾਇਮ।
ਪੰਜ ਵਿੱਚੋਂ ਕਿੰਨੇ ਸਟਾਰ ਦੋਗੇ ਬਾਈ?
ਪੰਜ ਜੀ।
ਤੁਸੀਂ?
ਪੰਜ ਜੀ, ਪੰਜ।
5 ਬਟਾ 5। ਪੰਜ ਹੀ ਦਵਾਂਗੇ, ਪੰਜ।
5/5।
ਪੰਜ ਜੀ, ਪੰਜ।
ਕਹਿ ਦਿਓ ਫਿਰ ਇੱਕ ਵਾਰ pamma ਜੀ ਨੂੰ ਵੀ ਚਮਚੇ ਦਾ ਰੋਲ ਘੱਟ ਰੱਖੋ ਤੁਸੀਂ।
ਰੋਲ ਘੱਟ ਬਾਈ, ਕੋਈ ਨਹੀਂ।
ਓਕੇ ਬਾਈ, ਧੰਨਵਾਦ, ਧੰਨਵਾਦ, thank you, thank you, thank you ਵੀਰੇ, thank you, thank you. ਤਾਂ ਦੇਖਿਆ ਦੋਸਤੋ, ਕਿੰਨਾ ਜੋਸ਼ ਆ warning 2 ਨੂੰ ਲੈ ਕੇ ਲੋਕਾਂ ਦੇ ਵਿੱਚ। ਤੁਸੀਂ ਵੀ ਪਹੁੰਚੋ ਫਿਰ ਆਪਣੇ ਥੀਏਟਰ ਨਾਲ ਦੇ ਸਿਨੇਮਾ ਘਰਾਂ ਦੇ ਵਿੱਚ ਤੇ ਦੇਖੋ warning 2। Warning 2 ਫਿਲਮ ਬੜੀ ਚਰਚਾ ਦੇ ਵਿੱਚ ਆ, ਬਾਈ ਹੋਰੀ ਦੇਖ ਕੇ ਆਏ ਨੇ। ਬਾਈ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਸਾਰੇ ਤੁਸੀਂ? ਠੀਕ ਹੋ?
ਵਧੀਆ ਵੀਰੇ, ਕਿਰਪਾ ਮਿਹਰਬਾਨੀ।
ਅੱਛਾ ਬਾਈ, warning 2 ਫਿਲਮ ਕਿਵੇਂ ਦੀ ਲੱਗੀ ਫਿਰ?
ਬਹੁਤ ਵਧੀਆ ਵੀਰੇ, ਸਿਰਾ ਐਕਟਿੰਗ ਹੈ, ਸਿਰਾ ਫਿਲਮ ਤੇ ਸਿਰਾ ਡਾਇਲੋਗ ਹੈ ਤੇ ਜੋ ਉਸਕੇ ਵਿੱਚ ਦਿਖਾਇਆ ਗਿਆ ਉਹ ਸਿਰਾ, ਸ਼ੁਰੂ ਤੋਂ ਲੈ ਕੇ ਐਂਡ ਤੱਕ ਸਿਰਾ ਹੀ ਹੈ ਬਸ।
ਅੱਛਾ ਬਾਈ, ਤੁਹਾਨੂੰ ਸਭ ਤੋਂ ਵਧੀਆ ਐਕਟਿੰਗ ਕਿਹਦੀ ਲੱਗੀ?
ਪੰਮੇ ਵੀਰ ਦੀ।
ਪੰਮੇ ਦੀ?
ਪੰਮੇ ਦੀ ਬੜੀ ਘੈਂਟ ਐਕਟਿੰਗ ਸੀ।
ਗਿੱਪੀ ਗਰੇਵਾਲ ਵੀਰਾ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ, ਡਾਇਲੋਗ ਵਧੀਆ ਉਹਦੇ।
warning 2 film ਫਿਰ ਆਪਦੇ ਯਾਰਾਂ ਦੋਸਤਾਂ ਨੂੰ ਵੀ ਕਹੋਗੇ ਵੀ ਦੇਖ ਕੇ ਆਓ ਜ਼ਰੂਰ?
ਹਾਂਜੀ, ਪ੍ਰੋਡਕਸ਼ਨ ਤੋਂ ਲੈ ਕੇ ਪ੍ਰੋਡਿਊਸ ਜੋ ਵੀ, ਮਤਲਬ ਕਿ ਛੋਟੀ ਸ਼ੂਟਿੰਗ ਤੋਂ ਲੈ ਕੇ ਵੱਡੀ ਤੱਕ ਜੋ ਵੀ ਹੋਈ ਹੈ, ਸਿਰਾ ਚੀਜ਼ ਆ ਪੂਰੀ ਹੈ।
ਪੰਜ ਵਿੱਚੋਂ ਕਿੰਨੇ ਸਟਾਰ ਦੋਗੇ ਫਿਰ warning 2 ਨੂੰ?
5 to 5।
5 to 5।
ਪੰਜਾਂ ਚੋਂ ਪੰਜ pamma ਬਾਈ ਨੂੰ।
ਪੰਮੇ ਬਾਈ ਦੀ ਬਾਹਲੀ ਚਰਚਾ ਹੋ ਰਹੀ ਆ। ਸੋ ਦੇਖਿਆ ਦੋਸਤੋ ਵੀ warning 2 ਨੇ ਪੂਰਾ ਤਹਿਲਕਾ ਮਚਾਇਆ ਹੋਇਆ ਸਿਨੇਮਾ ਘਰਾਂ ਦੇ ਵਿੱਚ। ਆਓ ਆਪਾਂ ਹੋਰ ਚੱਲਦੇ ਹਾਂ, ਲੋਕਾਂ ਤੋਂ ਪੁੱਛਦੇ ਹਾਂ warning 2 ਦੇ ਬਾਰੇ। warning 2 ਵੀਰੇ ਕਿਵੇਂ ਦੀ ਲੱਗੀ?
ਵਧੀਆ ਮੂਵੀ ਹੈ ਜੀ, ਫਨ ਵੀ ਹੈ ਨਾਲ ਐਕਸ਼ਨ ਵੀ ਹੈ, ਬਹੁਤ ਵਧੀਆ ਮੂਵੀ ਹੈ ਦੇਖਣ ਲਾਇਕ।
ਵਿੱਚੋਂ ਕਿੰਨੇ ਸਟਾਰ ਦੋਗੇ ਜੀ?
504 ਤਾਂ ਦਵਾਂਗੇ ਜੀ ਭਾਜੀ।
ਸਭ ਤੋਂ ਵਧੀਆ ਕਿਹਦੀ ਲੱਗੀ ਫਿਰ ਐਕਟਿੰਗ?
ਭਾਜੀ, ਇੱਕ ਤਾਂ ਪੰਮੇ ਬਾਈ ਦੀ ਐਕਟਿੰਗ ਬਹੁਤ ਘੈਂਟ ਹੈ ਕਿ ਗੇਜੇ ਦੀ ਐਕਟਿੰਗ ਬਹੁਤ ਘੈਂਟ ਹੈ, ਬਹੁਤ ਸਿਰਾ ਐਕਟਿੰਗ ਹੈ।
Thank you. Warning 2 ਕਿਵੇਂ ਦੀ ਲੱਗੀ?
ਠੀਕ ਹੈ ਜੀ, ਵਧੀਆ ਹੈ, ਬਹੁਤ ਵਧੀਆ ਵਾ। ਪੰਮੇ ਦਾ ਰੋਲ ਨਾ ਜ਼ਿਆਦਾ ਬਣਾਉਣਾ ਚਾਹੀਦਾ ਸੀ ਇਹਨਾਂ ਨੂੰ, ਕਿਉਂਕਿ pamma ਬਹੁਤ ਵਧੀਆ ਐਕਟਿੰਗ ਕਰਦਾ ਹੈ, ਸਾਰਾ ਕੁਝ ਉਹਦਾ ਵਧੀਆ ਸੀ। ਬਸ ਉਹਨਾਂ ਨੇ ਥੋੜਾ ਜਿਹਾ ਕਿ ਨਾ ਗਿੱਪੀ ਗਰੇਵਾਲ ਨੇ ਆਪਣੇ ਆਪ ਨੂੰ ਜ਼ਿਆਦਾ ਦਿਖਾਇਆ।
warning 2 ਕਿਵੇਂ ਦੀ ਲੱਗੀ?
ਬਹੁਤ ਵਧੀਆ ਜੀ। ਮੇਰਾ ਇਸ ਫਿਲਮ ਵਿੱਚ ਰੋਲ ਸੀ ਪੁਲਿਸ ਦਾ ਤੇ ਕਰੋੜ ਦੇ ਵਿੱਚ, ਤੇ ਬਹੁਤ ਵਧੀਆ, ਤੇ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਆ, ਕਿਉਂਕਿ ਅਸੀਂ ਟੀਮ ਦੇ ਨਾਲ ਰਹੇ ਹਾਂ। ਬਹੁਤ ਜ਼ਿਆਦਾ ਜਦੋਜਹਿਦ ਕਰਕੇ ਇੱਕ ਇੱਕ ਬੰਦੇ ਦਾ, ਡਾਇਰੈਕਟਰ ਦਾ, ਪ੍ਰੋਡਿਊਸਰ ਦਾ, ਐਕਟਰ ਦਾ, ਸਾਰਿਆਂ ਦਾ ਰੋਲ ਬਹੁਤ ਵਧੀਆ ਰਿਹਾ, ਕਿਉਂਕਿ ਜ਼ਿਆਦਾ ਸਾਡਾ ਜਿਹੜਾ ਪੰਮੇ ਬਾਈ ਦੇ ਪ੍ਰਿੰਸ ਹੋਰੀਆਂ ਨੇ, ਉਹਨਾਂ ਨੇ ਬਹੁਤ ਵਧੀਆ ਕਮਾਲ ਕੀਤੀ ਹੈ।
ਪੰਜ ਵਿੱਚੋਂ ਕਿੰਨੇ ਸਟਾਰ ਦੋਗੇ ਤੁਸੀਂ warning?
ਹਾਂਜੀ, ਸਾਰੀ ਦੇਵਾਂਗੇ।
ਸਾਡੀ ਆਪਦੀ ਫਿਲਮਾਂ ਤੇ ਅਸੀਂ ਕਿਵੇਂ ਨਹੀਂ ਸਟਾਰ ਦੇਵਾਂਗੇ? ਬਹੁਤ ਵਧੀਆ ਫਿਲਮਾਂ ਜੀ, ਕਿਉਂਕਿ ਪਹਿਲਾਂ ਵਾਲੀ ਚ ਥੋੜੀ ਜਿਹੀ ਹਜੇ ਹੈਗੀ ਦੀ ਪਰਿਵਾਰ ਸਮੇਤ ਨਹੀਂ ਦੇਖ ਸਕਦੇ ਜੀ। ਵੈਸੇ ਇਸ ਵਾਰ ਵੀ ਬੱਚਿਆਂ ਨੂੰ ਕਿਹਾ ਗਿਆ ਸੀ ਨਹੀਂ ਦੇਖਣੀ ਹੈ ਨਾ, ਤੇ ਅਗਲੀ ਵਾਰੀ ਜਿਹੜਾ ਤੀਸਰਾ ਭਾਗ ਆ ਹੋਰ ਵੀ ਅਸੀਂ ਵਧੀਆ ਲੈ ਕੇ ਆਵਾਂਗੇ। ਧੰਨਵਾਦ ਜੀ।
Thank you so much. Warning 2 ਨੂੰ ਵੀਰੇ ਕਿਵੇਂ ਦੀ ਲੱਗੀ ਤੁਹਾਨੂੰ?
ਬਹੁਤ ਵਧੀਆ ਲੱਗੀ ਫਿਲਮ। ਅਸੀਂ ਕਿੰਨੇ ਜਲਦੀ ਜਲਦੀ warning 3 ਫਿਲਮ ਵੀ ਆਵੇ।
ਅੱਛਾ ਬਾਈ, ਕਿੰਨੇ ਸਟਾਰ ਦੋਗੇ ਪੰਜ ਵਿੱਚੋਂ?
ਵੀਰੇ, pamma ਬੋਲਦਾ।
ਵੀਰੇ ਤੁਸੀਂ?
ਪੰਜ ਚੋਂ ਪੰਜ, ਸਾਰਾ ਕ੍ਰੈਡਿਟ ਪੰਮੇ ਨੂੰ ਹੀ ਆ, ਪੰਮੇ ਦੀ।
ਪੰਮੇ ਦੀ
pamma
ਬਾਈ ਜੀ, ਬਹੁਤ ਵਧੀਆ ਪਿਕਚਰ ਸੀ, ਅਲਟੀਮੇਟ ਐਕਸਪੀਰੀਅੰਸ ਸੀਗਾ ਮੂਵੀ ਦਾ ਅਲਟੀਮੇਟ। ਜਿਸ ਹਿਸਾਬ ਨਾਲ ਮੂਵੀ ਐਕਸਪੈਕਟ ਕੀਤੀ ਸੀ, ਉਸ ਹਿਸਾਬ ਦੀ ਤੋਂ ਬਹੁਤ ਜ਼ਿਆਦਾ ਵਧੀਆ ਮੂਵੀ ਸੀ। ਪੰਮੇ ਦਾ ਰੋਲ ਤੇ ਗਿੱਪੀ ਦਾ ਰੋਲ ਇੱਕ ਤਰੀਕੇ ਬਹੁਤ ਜ਼ਿਆਦਾ, ਇੱਕ ਤਾਂ ਮਤਲਬ ਉਹ ਦਿਖਾਇਆ ਗਿਆ ਹੈ ਕਿ ਮੇਨ ਫੋਕਸ ਹੀ ਸਾਰਾ ਉਹਨਾਂ ਦੋਨਾਂ ਦੇ ਉੱਪਰ ਸੀਗਾ। ਬਾਕੀ ਜਿਹੜੇ ਹੋਰ ਵੀ ਐਕਟਰ ਸੀਗੇ, ਉਹਨਾਂ ਦਾ ਵੀ ਮਤਲਬ ਵਧੀਆ ਰੋਲ ਸੀਗਾ।
ਪੰਜ ਵਿੱਚੋਂ ਕਿੰਨੇ ਸਟਾਰ ਦੋਗੇ?
ਪੰਜ ਵਿੱਚੋਂ ਤੁਸੀਂ 9 ਲਾ ਕੇ ਚਲੋ, ਵਧੀਆ 10 ਹੀ 10 ਹੀ ਦਊਂਗਾ ਮੈਂ, ਪੰਜ ਚੋਂ 10 ਹੀ ਦਊਂਗਾ ਮੈਂ। ਵਧੀਆ ਮੂਵੀ ਸੀ।
ਅੱਛਾ ਵੀਰੇ, warning 2 ਫਿਲਮ ਦੇਖ ਕੇ ਆਏ, ਕਿਵੇਂ ਦੀ ਲੱਗੀ?
ਬਹੁਤ ਵਧੀਆ ਜੀ।
ਤੁਹਾਨੂੰ ਕਿਵੇਂ ਦੀ ਲੱਗੀ?
ਬਹੁਤ ਵਧੀਆ।
ਸਭ ਤੋਂ ਵਧੀਆ ਰੋਲ ਕਿਸ ਦਾ ਲੱਗਿਆ ਤੁਹਾਨੂੰ?
ਗਿੱਪੀ ਦਾ, ਪੰਮੇ ਦਾ।
ਗਿੱਪੀ ਦਾ।
ਪੰਜ ਵਿੱਚੋਂ ਕਿੰਨੇ ਸਟਾਰ ਦੋਗੇ ਤੁਸੀਂ ਇਸ ਫਿਲਮ ਨੂੰ?
ਕੁਛ ਨਾ ਵਿੱਚ ਇਦਾਂ ਦੇ ਡਾਇਲੋਗ ਹੈਗੇ ਆ ਜਿਹੜੇ ਫੈਮਿਲੀ ਨਾਲ ਬਹਿ ਕੇ ਨਹੀਂ ਵੇਖਣ ਵਾਲੇ, ਫਿਰ ਵੀ ਬਹੁਤ ਵਧੀਆ ਹਨਾ।
ਪੰਜ ਵਿੱਚੋਂ ਕਿੰਨੇ ਸਟਾਰ?
ਚਾਰ, ਚਾਰ ਲਾ ਲਓ।
ਤੁਸੀਂ warning 3 ਦਾ ਫਿਰ ਇੰਤਜ਼ਾਰ ਹੈ ਤੁਹਾਨੂੰ?
ਪੂਰਾ ਜੀ, ਪੂਰਾ।
ਕਹਿ ਦਿਓ ਗਿੱਪੀ ਬਾਈ ਹੋਰਾਂ ਨੂੰ ਜੀ।
ਬਾਈ ਬਰਾ ਓਕੇ, ਜਮਾ ਇੰਤਜ਼ਾਰ ਆ।
Thank you, thank you, thank you. ਤਾਂ ਦੇਖਿਆ ਦੋਸਤੋ, warning 2 ਦਾ ਕਿੰਨਾ ਕਰੇਜ਼ ਆ ਦਰਸ਼ਕਾਂ ਦੇ ਵਿੱਚ। ਇਦਾਂ ਹੀ ਤੁਸੀਂ ਵੀ ਸਿਨੇਮਾ ਘਰਾਂ ਦੇ ਵਿੱਚ ਪਹੁੰਚੋ ਤੇ warning 2 ਦਾ ਮੂਵੀ ਦਾ ਆਨੰਦ ਮਾਣੋ। ਦੇਖਦੇ ਰਹੋ ਤੁਹਾਡਾ ਆਪਣਾ ਫੇਵਰਿਟ ਚੈਨਲ D5 channel Punjabi. ਹੁਣ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਸ਼ੰਕਰ ਦੇ ਨਾਲ ਅਜੇ ਬਿਲਾ। ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ਬਾ ਖੈਰ।